ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਡੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। railway group d ਦੀਆਂ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਆਈਆਂ ਨੇ, ਨੋਟੀਫਿਕੇਸ਼ਨ ਜਿਹੜਾ ਜਾਰੀ ਹੋ ਚੁੱਕਿਆ। ਕੀ ਅਪਡੇਟ, ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੀ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ, ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਜਿਹੜੀ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, ਓ ਬੀ ਸੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, ਸੀ ਬੀ ਟੀ ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ ਸੀ ਬੀ ਟੀ 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਖਤ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ ਤੇ ਇੱਕ ਤੋਂ ਵੈਧ I D proof upload ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਵਨ ਦਿੱਤਾ ਜਾਏਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ। ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਦੇ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, ਓ ਬੀ ਸੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, ਸੀ ਬੀ ਟੀ ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ ਸੀ ਬੀ ਟੀ 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਖਤ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ, ਤੇ ਇੱਕ ਤੋਂ ਵੈਧ I D proof upload ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਇੱਕ ਦਿੱਤਾ ਜਾਏਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਿਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ। ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਦੇ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, ਓ ਬੀ ਸੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, ਸੀ ਬੀ ਟੀ ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ ਸੀ ਬੀ ਟੀ 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ।
ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਕ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ ਤੇ ਇੱਕ ਤੋਂ ਵੈਧ ਆਈਡੀ ਪ੍ਰੂਫ ਅਪਲੋਡ ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਵਨ ਦਿੱਤਾ ਜਾਏਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ, ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਦੇ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, ਓ ਬੀ ਸੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, ਸੀ ਬੀ ਟੀ ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ ਸੀ ਬੀ ਟੀ 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਕ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ ਤੇ ਇੱਕ ਤੋਂ ਵੈਧ ਆਈਡੀ ਪ੍ਰੂਫ ਅਪਲੋਡ ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਵਨ ਦਿੱਤਾ ਜਾਏਗਾ।
ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ। ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਜਿਹੜੀ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, ਓ ਬੀ ਸੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, ਸੀ ਬੀ ਟੀ ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ ਸੀ ਬੀ ਟੀ 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਖਤ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ ਤੇ ਇੱਕ ਤੋਂ ਵੈਧ I D proof upload ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਵਨ ਦਿੱਤਾ ਜਾਏਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ।
ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਜਿਹੜੀ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, ਓ ਬੀ ਸੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, ਸੀ ਬੀ ਟੀ ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ ਸੀ ਬੀ ਟੀ 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਖਤ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ ਤੇ ਇੱਕ ਤੋਂ ਵੈਧ I D proof upload ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਇੱਕ ਦਿੱਤਾ ਜਾਏਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ। ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਜਿਹੜੀ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, ਓ ਬੀ ਸੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, ਸੀ ਬੀ ਟੀ ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ ਸੀ ਬੀ ਟੀ 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਖਤ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ ਤੇ ਇੱਕ ਤੋਂ ਵੈਧ I D proof upload ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਵਨ ਦਿੱਤਾ ਜਾਏਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ, ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਦੇ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, ਓ ਬੀ ਸੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, ਸੀ ਬੀ ਟੀ ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ ਸੀ ਬੀ ਟੀ 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਖਤ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ ਤੇ ਇੱਕ ਤੋਂ ਵੈਧ I D proof upload ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਵਨ ਦਿੱਤਾ ਜਾਏਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ। ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਦੇ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, ਓ ਬੀ ਸੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, ਸੀ ਬੀ ਟੀ ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ ਸੀ ਬੀ ਟੀ 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਖਤ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ ਤੇ ਇੱਕ ਤੋਂ ਵੈਧ I D proof upload ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਇੱਕ ਦਿੱਤਾ ਜਾਏਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਡੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। railway group d ਦੀਆਂ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਆਈਆਂ ਨੇ। ਨੋਟੀਫਿਕੇਸ਼ਨ ਜਿਹੜਾ ਜਾਰੀ ਹੋ ਚੁੱਕਿਆ। ਕੀ ਅਪਡੇਟ, ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੀ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ। ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਦੇ ਦਿੱਤੀ ਜਾਏਗੀ।
group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, O B C ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, C B T ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ C B T 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਖਤ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ ਤੇ ਇੱਕ ਤੋਂ ਵੈਧ I D proof upload ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਇੱਕ ਦਿੱਤਾ ਜਾਏਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ। ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ N C V T ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਦੇ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, O B C ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, C B T ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ C B T 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਖਤ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ ਤੇ ਇੱਕ ਤੋਂ ਵੈਧ I D proof upload ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਇੱਕ ਦਿੱਤਾ ਜਾਏਗਾ।
ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ, ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਜਿਹੜੀ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, ਓ ਬੀ ਸੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, ਸੀ ਬੀ ਟੀ ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ ਸੀ ਬੀ ਟੀ 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਖਤ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ ਤੇ ਇੱਕ ਤੋਂ ਵੈਧ I D proof upload ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਤੁਹਾਡੇ ਤਸਦੀਕ ਕੀਤੇ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਵਨ ਦਿੱਤਾ ਜਾਏਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ ਹੈ ਤੇ ਅਰਜ਼ੀ ਫੀਸ ਤੇ ਭੁਗਤਾਨ ਦੀ ਆਖਰੀ ਮਿਤੀ ਜਿਹੜੀ ਹੈ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਐਡਮਿਟ ਕਾਰਡ ਜਿਹੜੇ ਪ੍ਰੀਖਿਆ ਤੋਂ ਪਹਿਲਾਂ ਤੁਹਾਨੂੰ ਮਿਲਣਗੇ। ਪ੍ਰੀਖਿਆ ਦੀ ਮਿਤੀ ਤੇ ਨਤੀਜਾ ਐਲਾਨ ਕੀਤੇ ਜਾਣਗੇ। group d ਯੋਗਤਾ, ਰੇਲਵੇ ਦੀ group d ਯੋਗਤਾ ਦੇ ਵਿੱਚ ਉਮੀਦਵਾਰ ਨੇ ਦਸਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਐਨ ਸੀ ਵੀ ਟੀ ਤੋਂ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਪ੍ਰਾਪਤ ਕੀਤਾ ਹੋਣਾ ਚਾਹੀਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਲੈ ਕੇ ਛੱਤੀ ਸਾਲ ਦੇ ਵਿਚਕਾਰ ਤੁਹਾਡੀ ਉਮਰ ਜਿਹੜੀ ਹੈ ਹੋਣੀ ਚਾਹੀਦੀ ਹੈ। ਆਰ ਆਰ ਬੀ ਨਿਯਮਾਂ ਅਨੁਸਾਰ ਤੁਹਾਨੂੰ ਛੋਟ ਵੀ ਜਿਹੜੀ ਦਿੱਤੀ ਜਾਏਗੀ। group d ਭਰਤੀ ਲਈ ਅਰਜ਼ੀ ਦੇਣ ਲਈ ਜਨਰਲ, ਓ ਬੀ ਸੀ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਪੰਜ ਸੌ ਰੁਪਏ, ਸੀ ਬੀ ਟੀ ਦੇ ਵਿੱਚ ਸ਼ਾਮਲ ਹੋਣ ਤੇ ਚਾਰ ਸੌ ਰੁਪਏ ਵਾਪਸ ਕੀਤੇ ਜਾਣਗੇ ਅਤੇ S C, S T, E B C, ਔਰਤਾਂ, ਟਰਾਂਸਜੈਂਡਰ ਨੂੰ ਢਾਈ ਸੌ ਰੁਪਏ ਸੀ ਬੀ ਟੀ 'ਚ ਸ਼ਾਮਲ ਹੋਣ ਤੇ ਰਿਫੰਡ ਕੀਤੇ ਜਾਣਗੇ ਤੇ ਫੀਸ ਲੱਗੇਗੀ। ਕਿਵੇਂ ਅਪਲਾਈ ਕਰਨਾ ਹੈ? ਅਰਜ਼ੀਆਂ ਜਿਹੜੀਆਂ ਤੇਈ ਜਨਵਰੀ ਤੇ ਬਾਈ ਫਰਵਰੀ ਦੇ ਵਿਚਕਾਰ ਆਨਲਾਈਨ ਜਮ੍ਹਾਂ ਕੀਤੀਆਂ ਜਾ ਸਕਦੀਆਂ ਨੇ। ਤੁਹਾਨੂੰ ਇੱਕ ਰੀਸੈਂਟ ਫੋਟੋ ਸਕੈਨ ਕੀਤੇ ਦਸਤਖਤ ਤੇ ਸੰਬੰਧਿਤ ਦਸਤਾਵੇਜ਼, ਜਿਵੇਂ ਕਿ ਵਿੱਦਿਅਕ ਸਰਟੀਫਿਕੇਟ, ਜਾਤੀ ਸਰਟੀਫਿਕੇਟ ਜੇ ਲਾਗੂ ਹੋਵੇ, ਤੇ ਇੱਕ ਤੋਂ ਵੈਧ I D proof upload ਕਰਨਾ ਹੋਏਗਾ। ਇਹ ਯਕੀਨੀ ਬਣਾਓ ਕਿ ਸਾਰੇ ਕਾਲਮ ਸਹੀ ਤਰੀਕੇ ਨਾਲ ਭਰੇ ਗਏ ਨੇ, ਜੋ ਆਖਰੀ ਮਿੰਟ 'ਚ ਹੋਣ ਵਾਲੇ ਭੰਬਲ ਭੂਸੇ ਤੋਂ ਬਚਿਆ ਜਾ ਸਕੇ। ਭਰਤੀ ਪ੍ਰਕਿਰਿਆ ਜਿਹੜੀ ਹੈ, ਕੰਪਿਊਟਰ ਆਧਾਰਿਤ ਤੁਹਾਡਾ ਟੈਸਟ ਹੋਏਗਾ, ਸਰੀਰਕ ਕੁਸ਼ਲਤਾ ਟੈਸਟ ਹੋਏਗਾ, ਦਸਤਾਵੇਜ਼ ਜਾਣਗੇ ਤੇ ਇੱਕ ਮੈਡੀਕਲ ਪ੍ਰੀਖਿਆ ਇਹਦੇ ਵਿੱਚ ਸ਼ਾਮਲ ਹੋਏਗੀ। ਜਨਰਲ ਸਾਇੰਸ ਦੇ ਪੱਚੀ ਸਵਾਲ ਆਣਗੇ, ਗਣਿਤ ਦੇ ਵੀ ਪੱਚੀ ਸਵਾਲ ਆਣਗੇ, ਜਨਰਲ ਇੰਟੈਲੀਜੈਂਸ ਤੇ ਤਰਕ ਦੇ ਤੀਹ ਸਵਾਲ ਆਣਗੇ, ਕਾਮਨ ਅਵੇਅਰਨੈਸ ਦੇ ਵੀਹ ਸਵਾਲ ਆਣਗੇ। ਗਲਤ ਉੱਤਰਾਂ ਲਈ ਜਿਹੜਾ ਇੱਕ ਬਟਾ ਤਿੰਨ ਅੰਕ ਦੀ ਕਟੌਤੀ ਨਾਲ ਅੰਕ ਦਿੱਤੇ ਜਾਣਗੇ, ਸਹੀ ਉੱਤਰਾਂ ਲਈ ਪਲੱਸ ਇੱਕ ਦਿੱਤਾ ਜਾਏਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਨੌਕਰੀ ਦੇ ਨਾਲ। ਸੋ ਦੋਸਤੋ, ਰੇਲਵੇ ਭਰਤੀ ਬੋਰਡ ਨੇ ਇੱਕ ਵਾਰ ਫਿਰ ਭਰਤੀਆਂ ਦਾ ਪਟਾਰਾ ਖੋਲ੍ਹ ਦਿੱਤਾ ਹੈ। ਬੋਰਡ ਨੇ group d ਭਰਤੀ ਲਈ ਸ਼ਾਰਟ ਨੋਟਿਸ ਜਾਰੀ ਕੀਤਾ ਹੈ। ਅਰਜ਼ੀਆਂ ਦੀ ਪ੍ਰਕਿਰਿਆ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਭਰਤੀ ਤਹਿਤ ਬੱਤੀ ਹਜ਼ਾਰ ਚਾਰ ਸੌ ਅਠੱਤੀ ਅਸਾਮੀਆਂ ਤੇ ਭਰਤੀ ਕੀਤੀ ਜਾਵੇਗੀ। ਉਮੀਦਵਾਰ ਬੋਰਡ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਸ਼ਾਰਟ ਨੋਟਿਸ ਚੈੱਕ ਕਰ ਸਕਦੇ ਨੇ। ਮਹੱਤਵਪੂਰਨ ਤਰੀਕਾਂ ਜਿਹੜੀਆਂ ਰਹਿਣਗੀਆਂ, ਦਸੰਬਰ ਅਠਾਈ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ। ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਜਿਹੜੀ ਹੈ ਉਹ ਤੇਈ ਜਨਵਰੀ ਦੋ ਹਜ਼ਾਰ ਪੱਚੀ।